ਉਹ ਕੋਈ ਗੱਲ ਨਹੀਂ, ਬਾਕੀ ਕੰਮ ਵੀ ਹੁੰਦੇ ਰਹਿਣਗੇ, ਪਹਿਲਾਂ ਪਿੰਡੋਂ ਤੇ ਹੋਈਏ। ਆਇਆ ਫੋਨ ਉਹਨਾਂ ਦਾ?
ਚੱਲ ਕਰੋ ਫਿਰ ਮਰਜ਼ੀਆਂ ਆਪਣੀਆਂ, ਤੁਸੀਂ ਕਿਹੜੀ ਮੇਰੀ ਮੰਨਣੀ ਹੁੰਦੀ ਹੈ ਕਦੀ।
ਉਹ ਨਹੀਂ ਨਹੀਂ, ਕੱਲ ਜਾਣਾ ਵਾ।
ਨੀ ਪਖੰਡ ਮੈਂ ਕਰਨ ਡਈ ਆ? ਆ ਸਾਰੇ ਸਿਆਪੇ ਲਵਲੀ ਦੇ ਆ, ਉਹਦਾ ਕਰਕੇ ਆ ਕੰਮ ਕਰਨਾ ਪੈਣ ਡਿਆ ਵਾ।
ਉਹ ਮੰਮੀ ਜੀ, ਮੇਰੀ ਸੁਣੋ ਗੱਲ, ਉਦੋਂ ਸਾਡੇ ਮਨਾਂ ਦੇ ਵਿੱਚ ਇਹ ਵਾਲੀਆਂ ਗੱਲਾਂ ਕਿੰਨੇ ਭਰੀਆਂ ਸੀ? ਤੁਸੀਂ ਕਹਿੰਦੇ ਸੀ ਨਾ, ਆਪਣੇ ਮੂੰਹ ਨਾਲ ਕਹਿੰਦੇ ਸੀ ਨਾ, ਇਹ ਤੇਰਾ ਭਰਾ ਨਹੀਂ ਆ ਰੁਪਿੰਦਰ, ਇਹ ਸਾਡਾ ਸਗਾ ਭਰਾ ਨਹੀਂ ਆ।
ਪਿੰਦਰ, ਸੱਚੀ ਮੈਨੂੰ ਬੜੀ ਖੁਸ਼ੀ ਹੋਣ ਡਈ ਆ, ਤੂੰ ਨਾ ਮੇਰੀ ਸਲਾਹ ਨਾਲ ਹੀ ਹਰ ਕੰਮ ਕਰਦੀ ਆ।
ਦੀਦੀ, ਮੇਰੇ ਕੋਲ ਵੀ ਨਾ ਅਣਜਾਣਪੁਣੇ ਵਿੱਚ ਨਾ ਬੜੀਆਂ ਗਲਤੀਆਂ ਹੋ ਗਈਆਂ ਵਾ। ਚੱਲ ਇਹ ਆ ਵੀ ਵਿਆਹ ਤੋਂ ਬਾਅਦ ਪਤਾ ਵੀ ਨਹੀਂ ਲੱਗਦਾ ਹੈਗਾ ਨਵੇਂ ਘਰ। ਚੱਲ ਦੀਦੀ, ਮੈਂ ਵੇਖ ਲਾਂ ਕੋਈ ਕੰਮ ਹੈ।
ਚੱਲ ਵੇਖ ਲਾ ਹਾਂ।
ਜੋਤ, ਉਹ ਮੰਮੀ ਡੈਡੀ ਉਹਨੇ ਖਲੋਤੇ ਆ, ਇਹ ਕੱਲ ਇੱਥੇ ਆਏ ਆ?
ਲੈ ਹਾਂ, ਜੇ ਤੁਰੇ ਆਉਣ ਡੇ, ਪਤਾ ਨਹੀਂ ਕਿੱਥੋਂ ਸੈਰਾਂ ਕਰਦੇ ਆਏ ਆ, ਇੱਥੇ ਗਰਮੀ 'ਚ ਸਾਨੂੰ ਮਾਰਤਾ ਵਾ।
ਜੀ, ਜਿਹੜੇ ਹਾਲਾਤਾਂ ਵਿੱਚ ਮੈਂ ਘਰੋਂ ਨਿਕਲਿਆ ਸੀ ਨਾ, ਉਹ ਮੈਨੂੰ ਹੀ ਪਤਾ ਵਾ। ਉਹ ਤੋਂ ਬਾਅਦ ਦੋਵਾਂ ਜਣਿਆਂ ਅਸੀਂ ਕਿੱਦਾਂ ਦਿਨ ਕੱਟੇ ਆ, ਉਹ ਵੀ ਸਾਨੂੰ ਹੀ ਪਤਾ ਵਾ।